ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਦੀਨਾ ਸਾਹਿਬ ਜੀ, ਮੋਗੇ ਜ਼ਿਲ੍ਹੇ ਦੇ ਪਿੰਡ ਆ ਤੇ ਤਹਿਸੀਲ ਨਿਹਾਲ ਸਿੰਘ ਵਾਲੇ ਦਾ ਪਿੰਡ ਆ। ਇੱਕ ਤੁਹਾਨੂੰ ਤੋਕੜ ਮੱਝ ਦਿਖਾਵਾਂ, ਕਿਹੜਾ ਸੂਆ ਜਾਂ ਕਦੋਂ ਸੂਈ ਆ, ਕਿੰਨਾ ਦੁੱਧ ਬਾਅਦ ਆ, ਬਾਈ ਨਾਲ ਗੱਲ ਕਰਾਵਾਂਗੇ। ਤੇ ਫਿਰ ਆਪਾਂ ਅੱਜ ਪਹੁੰਚੇ ਫੌਜੀ ਸਾਹਿਬ ਪਿੰਡ ਦੀਨਾ ਸਾਹਿਬ, ਫੌਜੀ ਸਾਹਿਬ ਕੋਲੇ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਬੂਟਾ, ਕਿਵੇਂ ਆ?
ਹੋਰ ਠੀਕ ਠਾਕ ਹੋ ਜੀ?
ਹਾਂ ਠੀਕ ਆ, ਵਧੀਆ ਵਧੀਆ ਬਾਈ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਓਕੇ, ਜ਼ਿਲ੍ਹਾ ਮੋਗਾ ਤੇ ਨੇੜੇ ਤੇੜੇ ਆਪਣੇ
ਨੇੜੇ ਕਾਂਗੜਾ, ਆਦਮਪੁਰਾ ਤੇ ਖਾਈ ਭੱਖਰਵੱਡ।
ਖਾਈ। ਓਕੇ ਜੀ, ਤੇ ਵਧੀਆ ਚੱਲੀ ਜਾਂਦਾ ਕੰਮ ਕਾਰ?
ਹਾਂਜੀ, ਪੂਰਾ ਵਧੀਆ ਹੀ ਵਧੀਆ।
ਤੇ ਅੱਜ ਆਪਾਂ ਇੱਕ ਮੱਝ ਲਿਆਏ ਹਨਾ, ਤੇ ਬਾਈ ਜੀ ਕਿਹੜਾ ਸੂਆ ਇਹ?
ਹਾਂਜੀ ਬਾਈ ਜੀ। ਇਹ ਬਾਈ ਤੀਜੇ ਸੂਏ ਸੂਈ ਵੀ ਆ, ਚੌਥੇ ਵਾਸਤੇ ਚਾਲੀਆਂ ਦਿਨਾਂ ਦੀ ਗੱਭਣ ਆ, ਆਪਾਂ ਚੈੱਕ ਕਰਾ ਲਈ, ਆਪਾਂ ਦੇਣੀ ਖਾਲੀ ਮੰਨ ਕੇ।
ਖਾਲੀ ਮੰਨ ਕੇ।
ਹਾਂ, ਚੌਥੇ ਵਾਸਤੇ।
ਤੇ ਚੌਥੇ ਵਾਸਤੇ ਗੱਭਣਾ, ਤੇ ਕੱਦ ਕਾਠ ਤੇ ਵਜਨ ਵਧੀਆ ਹਨਾ,
ਹਾਂ, ਵਜਨ ਵਧੀਆ, ਦੁੱਧ ਇਹਦੇ ਹੈਗਾ ਅੱਠ ਕਿਲੋ, ਆਪਾਂ ਦੇਣੇ ਸੱਤ ਮੰਨ ਕੇ।
ਸੱਤ ਮੰਨ ਕੇ। ਤੇ ਚਾੜ ਤੇ ਮਿਲਦੀ ਆ,
ਚਾਰ ਤੇ ਮਿਲਦੇ ਆ ਕਿ ਮੱਛਰ ਜ਼ਿਆਦੇ ਆ, ਮੱਛਰ ਮੱਖੀ ਜ਼ਿਆਦੇ ਆ, ਦੁੱਧ ਘਟਾ।
ਨੀਲੀ ਦੇ ਟੱਚ 'ਚ ਆ ਗਈ ਹੈ ਨਾ ਮੱਝ।
ਹਾਂ, ਨੀਲੇ ਟੱਚ ਦਾ।
ਨੀਲੀ ਦੇ ਟੱਚ 'ਚ ਅੱਖਾਂ ਕਵਰ ਕਰਦੀ ਆ, ਬਸ ਪੈਰਾਂ ਤੇ ਥੋੜ੍ਹੀਆਂ ਨਿਸ਼ਾਨੀਆਂ ਘੱਟ ਆ, ਹੋਰ ਹੈਗੀਆਂ, ਪੂਛ ਤੇ ਹੈਗੀਆਂ, ਮੱਥੇ 'ਚ ਹੈਗੀਆਂ।
ਹਾਂ ਹਾਂਜੀ ਹਾਂਜੀ।
ਖੋਲੋ ਜੀ, ਤੋਰਾ ਕਰਾ ਕੇ ਚੈੱਕ। ਚੰਗੀ ਹੈ ਜੀ। ਬਾਈ ਕਹਿੰਦਾ ਅੱਠ ਕਿਲੋ ਦੁੱਧ ਰੈਡੀ, ਆਪਾਂ ਸੱਤ ਕਹਿ ਕੇ ਦੇਣੀ ਹੈ। ਆਇਓ, ਬਾਈ ਕਹਿੰਦਾ ਦੋ ਟਾਈਮ ਚੋ ਕੇ ਲੈ ਕੇ ਜਾਇਓ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ ਨਾ ਫੌਜੀ ਸਾਹਿਬ?
ਨਾ ਨਾ, ਚਾਰ ਤੇ ਮਿਲਦੇ ਵਧੀਆ ਖੜ ਕੇ।
ਓਕੇ, ਚਾਰਟ ਤੇ ਮਿਲਦੀ ਆ। ਤੇ ਬਾਕੀ ਦੀ ਗੱਲ ਤੁਸੀਂ ਤਸੱਲੀ ਕਰਨਾ ਤੁਹਾਡਾ ਫਰਜ਼ ਬਣਦਾ, ਕਿਉਂਕਿ ਪੇਮੈਂਟ ਤੁਸੀਂ ਦੇਣੀ ਹੈ ਜੀ। ਆਹ ਦੇਖੋ ਜੀ, ਥਣ ਲੇਵੇ ਦੀ ਪੂਰੀ ਸਾਫ਼ ਆ। ਤੇ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦਿਆਂ, ਵੀਡੀਓ ਆਪਾਂ ਸਵੇਰ ਦੇ ਦਸ ਵਜੇ ਬਣਾ ਰਹੇ ਹਾਂ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ ਛੱਬੀ ਤਰੀਕ ਨੂੰ। ਲਿਆਓ ਜੀ। ਤੇ ਚੰਗੇ ਪੇਮੈਂਟ ਦੀ ਮੱਝ ਗਾਂਹ ਵੀ ਤਿਆਰ ਹੋਣ ਵਾਲੀ ਹੈ, ਕੋਈ ਇਹੋ ਜਿਹੀ ਗੱਲ ਨਹੀਂ। ਜੇ ਰਹਿ ਗਈ ਤਾਂ ਤੁਹਾਡੇ ਕਰਮ ਆ ਉਹ, ਹਨਾ ਫੌਜੀ ਸਾਹਿਬ?
ਹਾਂਜੀ ਹਾਂ ਹਾਂ।
ਉਹ ਤੁਹਾਡੇ ਕਰਮ ਆ ਗਾਂ। ਤੇ ਚੰਗੇ ਥਣ ਲੇਵੇ ਦੀ ਨੇ ਗਾਂਹ ਵੀ ਝੋਟੀ ਨੇ ਤਿਆਰ ਹੋਣਾ ਮੱਝ ਨੇ।
ਕਿਉਂ ਉਹਨੇ ਕਹਿਤਾ ਵੀ ਨੱਬੇ ਪਰਸੈਂਟ ਹੈਗੀ ਆ ਇਹ, ਵੀ ਦਸਾਂ ਦਿਨਾਂ ਨੂੰ ਆਪਾਂ ਫੇਰ ਚੈੱਕ ਕਰਾਂਗੇ, ਤੇ ਆਪਾਂ ਫਿਰ ਜੱਬ ਹੀ ਨਿਬੇੜਦਾ ਵੀ ਖਾਲੀ ਮੰਨ ਕੇ ਦੇਣੀ ਆਪਾਂ ਨੂੰ।
ਹੂੰ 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 ਓਕੇ, ਫਿਰ ਤਾਂ ਓਕੇ, ਜਾਇਜ਼ ਗੱਲ ਆ। ਤੇ ਧਾਰਾਂ ਧੁਰਾਂ ਦੀ ਓਕੇ ਆ ਜੀ?
ਜਮਾ ਓਕੇ, ਥਣਾਂ ਦੀ ਭਾਰ ਦੀ ਸਾਰੀ ਗਾਰੰਟੀ ਆਪਣੀ।
ਓਕੇ ਜੀ, ਧਾਰਾਂ ਦੀ ਵੀ ਬਾਈ ਕਹਿੰਦਾ ਜਮਾ ਓਕੇ ਸਾਰੀ, ਕੋਈ ਗੱਲ ਹੀ ਨਹੀਂ ਇਹੋ ਜੀ। ਤੇ ਵਾਜਬ ਰੇਟ ਦੇ ਵਿੱਚ। ਹਾਂਜੀ, ਰੇਟ ਦੱਸੋ ਇਹਦਾ ਜਮਾ ਜਾਇਜ਼ ਜਿਹਾ ਖਿੱਚ ਕੇ,
ਰੇਟ ਬੂਟੇ ਆਪਾਂ ਇਹ ਬਾਹਠ ਹਜ਼ਾਰ ਰੁਪਏ ਦੇਣੀ ਆ।
ਛੋੜ ਹੀ ਹੋਊਗੀ।
ਹਾਂ, ਕੋਈ ਪੈਂਹਠ ਨਹੀਂ, ਕੋਈ ਸੱਤਰ ਨਹੀਂ।
ਓਕੇ, ਆਫ ਕੈਮਰਾ ਆਪਣੀ ਸੱਤਰ ਦੀ ਗੱਲ ਹੋਈ ਸੀ ਨਾ, ਤੇ ਬਾਹਠ ਚੱਕ ਤਾਂ ਅੱਠ ਹਜ਼ਾਰ ਰੁਪਇਆ।
ਹਾਂਜੀ ਹਾਂਜੀ। ਬਾਅਦ ਚੱਕ ਤਾਂ ਬਾਅਦ ਦੇਣੀ, ਕੋਈ ਮੱਛਰ ਮੱਖੀ ਜ਼ਿਆਦੇ ਆ, ਦੁੱਧ ਘਟਾ ਜਾਂਦੇ ਆ ਪਸ਼ੂ, ਵਿਕੇ ਚੰਗਾ।
ਓਕੇ ਜੀ, ਵਿਕੇ ਚੰਗਾ, ਹਜ਼ਾਰ ਦੋ ਹਜ਼ਾਰ ਦੇ ਜੇ ਵਾਧੂ ਆ।
ਹਾਂ ਬਿਲਕੁਲ ਬਿਲਕੁਲ।
ਨੰਬਰ ਫੇਰ ਬੋਲ ਦਿਓ ਜੀ।
ਨੰਬਰ ਚੁਰਾਨਵੇਂ ਛੇ ਉਨਤਾਲੀ ਜ਼ੀਰੋ ਪੈਂਤੀ ਸੱਠ, ਨਾਮ ਮੇਰਾ ਜਾਂਟਾ ਫੌਜੀ, ਪਿੰਡ ਦੀਨਾ ਸਾਹਿਬ, ਜਿਉੜ ਵਾਲੇ ਰਾਹ ਤੇ ਘਰ ਆਪਣਾ।
ਓਕੇ, ਬਾਕੀ ਦੀ ਗੱਲ ਇੱਕ ਮੱਝ ਸੀ, ਇੱਕ ਤੁਹਾਨੂੰ ਦਿਖਾਤੀ ਨੀਲੀ ਦੇ ਟੱਚ 'ਚ ਦਿਖਾਤੀ, ਨੀਲੀ ਨਹੀਂ ਆਪਾਂ ਇਹਨੂੰ ਕਹਿੰਦੇ, ਪਰ ਉਹਦੇ ਟੱਚ 'ਚ ਚੰਗੇ ਬੱਚੇ ਪਾਊ ਨੀਲੀ ਦੇ ਗਾਂ।
ਹਾਂਜੀ ਹਾਂ ਹਾਂ।
ਓਕੇ ਜੀ, ਤੇ ਜਰੂਰ ਬਾਈ ਨਾਲ ਤੁਸੀਂ ਕਰਨਾ ਸੰਪਰਕ, ਨੰਬਰ ਬਾਈ ਦਾ ਸਕਰੀਨ ਤੇ ਵੀ ਚੱਲੀ ਜਾਂਦਾ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ।